ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀਗੀ। ਐਡਵਰਟਾਈਜ਼ਮੈਂਟ ਆਈ ਸੀਗੀ ਤੇ ਬਹੁਤ ਰੌਲਾ ਰੱਪਾ ਪਿਆ ਹੈਗਾ ਜੀ, ਬਹੁਤ ਪੋਸਟਾਂ ਆ ਗਈਆਂ, ਇਹ ਹੋ ਗਿਆ, ਉਹ ਹੋ ਗਿਆ, ਬਹੁਤ ਟੀਚਰਾਂ ਨੇ ਇਤਰਾਜ਼ ਵੀ ਜਤਾਇਆ, ਸਾਰੇ ਆਪਣੀ ਜਗ੍ਹਾ ਸਹੀ ਵੀ ਸੀਗੇ। ਬਟ ਚਲੋ, ਅਸੀਂ ਆਪਣਾ ਕੰਮ ਸਿਰਫ ਹੈ ਕਿ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ, ਠੀਕ ਹੈ ਜੀ। ਜਾਣਕਾਰੀ ਕੀ ਹੈ, ਸ਼ੇਅਰ ਕਰਾਂਗੇ ਪੂਰੀ, ਲਾਸਟ ਤੱਕ ਬਣੇ ਰਹੋ। ਦੇਖੋ ਜੀ, ਇਸ਼ਤਿਹਾਰ ਜਿਹੜਾ ਤੁਹਾਡਾ ਪ੍ਰਕਾਸ਼ਿਤ ਹੋ ਗਿਆ ਸੀਗਾ 18 ਨੂੰ, 22 ਨੂੰ ਅਰਜ਼ੀਆਂ ਭਰਨ ਦੀ ਜਿਹੜੀ ਤਰੀਕ ਸ਼ੁਰੂ ਹੋ ਗਈ ਸੀਗੀ ਤੇ ਲਾਸਟ ਜਿਹੜੀ ਹੈਗੀ ਆ ਉਹ ਤੁਹਾਡੀ 18 ਤਰੀਕ ਹੈਗੀ 8ਵੇਂ ਮਹੀਨੇ ਦੀ 5 ਵਜੇ ਤੱਕ, ਤੇ ਫੀਸ ਭਰਨ ਦੀ ਆਖਰੀ ਮਿਤੀ ਭਾਈ 20 ਤਰੀਕ ਹੈਗੀ ਆ, 2 ਦਿਨ ਬਾਅਦ, ਠੀਕ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸਾਮੀਆਂ ਦੀ ਗਿਣਤੀ ਜਿਹੜੀ ਕਾਫੀ ਜ਼ਿਆਦਾ ਆ, ਠੀਕ ਹੈ ਜੀ। ਇਹ ਮੇਬੀ 2023 ਵਿੱਚ ਐਡਵਰਟਾਈਜ਼ਮੈਂਟ ਆਈ ਸੀਗੀ, ਦੁਬਾਰਾ ਉਹਨੂੰ ਫੇਰ ਥੋੜਾ ਮੋਡੀਫਾਈਡ ਕਰਕੇ, ਵਾਧਾ ਘਾਟਾ ਕਰਕੇ ਤੇ 2025 ਨੂੰ ਲਾਂਚ ਕਰ ਦਿੱਤਾ ਗਿਆ, ਠੀਕ ਆ। ਮਤਲਬ ਇਹ ਰੀਓਪਨ ਹੋਈ ਇੱਕ ਤਰੀਕੇ ਦੀ, ਇਹਨੂੰ ਰੀਓਪਨ ਬੋਲ ਸਕਦੇ ਆਪਾਂ ਨਾ। ਜਿਨ੍ਹਾਂ ਨੇ ਨਹੀਂ ਫਾਰਮ ਭਰਿਆ ਉਹ ਦੁਬਾਰਾ ਭਰ ਸਕਦੇ ਨੇ ਤੇ ਜਿਨ੍ਹਾਂ ਨੇ ਭਰਿਆ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਭਰਨ ਦੀ। ਹੁਣ ਇਹਦੇ ਵਿੱਚ ਸੀਨੀਅਰ ਅਸਿਸਟੈਂਟ ਦੀਆਂ ਵੈਕੈਂਸੀਆਂ ਨੇ ਟੋਟਲ 245, ਠੀਕ ਆ ਜੀ। ਹੁਣ ਵਿਭਾਗਾਂ ਦਾ ਨਾਮ ਦੱਸਿਆ, ਵੱਖ-ਵੱਖ ਵਿਭਾਗ ਨੇ, ਪਤਾ ਨਹੀਂ ਕਿਹੜੇ ਕਿਹੜੇ ਨੇ, ਗਾਂਹ ਵੀ ਦੇਖਦੇ ਜੇ ਮੈਂਸ਼ਨ ਕੀਤੇ ਹੋਣਗੇ। ਜੂਨੀਅਰ ਆਡੀਟਰ ਦੀਆਂ ਜਿਹੜੀਆਂ ਵਿੱਤ ਵਿਭਾਗ ਦੇ ਵਿੱਚ, ਠੀਕ ਹੈ ਜੀ, ਲੋਕਲ ਆਡਿਟ ਵਿੱਚ, ਖਜ਼ਾਨਾ ਤੇ ਲੇਖਾ ਵਿੱਚ 14, ਸੌਰੀ, ਇੱਕ ਜਿਹੜੀ ਹੈਗੀ ਤੁਹਾਡੀ ਖਜ਼ਾਨਚੀ, 36 ਹੈਗੀਆਂ ਖਜ਼ਾਨਾ ਅਫਸਰ ਤੇ ਸਬ ਡਿਵੀਜ਼ਨਲ ਜਿਹੜੇ ਅਫਸਰ ਹੈਗੇ ਆ ਸਿਵਲ, ਉਹ 2 ਹੈਗੇ ਆ। ਓਕੇ, ਇਹ ਤੇ ਹੋ ਗਈਆਂ ਤੁਹਾਡੀਆਂ ਵੈਕੈਂਸੀਜ਼। ਅੱਗੇ ਸੈਕਸ਼ਨ ਅਫਸਰ ਹੈਗੇ ਆ ਤੁਹਾਡੇ 4, ਸੈਕਸ਼ਨ ਅਫਸਰ ਬਿਜਲੀ ਹੈਗੇ ਆ 3, ਟੋਟਲ ਹੋ ਗਈਆਂ ਭਾਈ 367 ਵੈਕੈਂਸੀ ਕਾਫੀ ਨੇ, ਬਟ ਹਾਂ 2023 ਵਾਲੀ ਹੀ ਮੋਡੀਫਾਈਡ ਕੀਤੀ, ਥੋੜਾ ਵਾਧਾ ਘਾਟਾ ਕੀਤਾ ਗਿਆ ਹੈਗਾ। ਹੁਣ ਆਪਾਂ ਕਰ ਲਈਏ ਜੀ ਕੈਟਾਗਰੀ ਵਾਈਜ਼ ਵਰਗੀਕਰਨ ਕੀ ਹੈਗਾ ਆ। ਸਭ ਤੋਂ ਪਹਿਲਾਂ ਜਿਵੇਂ 245 ਨੇ ਆਪਣੀਆਂ seniorassistant, ਸੀਨੀਅਰ ਸਹਾਇਕ ਜਿਹਨੂੰ ਬੋਲਦੇ ਆ, ਤੇ ਜੂਨੀਅਰ ਆਡੀਟਰ ਦੀਆਂ 76। ਹੁਣ ਦੇਖੋ, ਜਿਹੜੀਆਂ ਵਿੱਤ ਵਿਭਾਗ ਵਿੱਚ ਹੈਗਾ ਨਾ, ਇਹ ਗੱਲ ਚੱਲ ਰਹੀ ਹੈ ਜੀ ਤੁਹਾਡੀ ਕਾਹਦੀ? ਜੂਨੀਅਰ ਆਡੀਟਰ ਦੀ। ਹੁਣ ਐਸਸੀ ਐਂਡ ਐਮਬੀ ਲਈ ਕੀ 4 ਪੋਸਟਾਂ ਨੇ, ਤਿੰਨ ਇੱਕ ਇਹਦੇ ਵਿੱਚ ਵੂਮਨ ਲਈ, 16 ਜਿਹੜੀਆਂ ਜਨਰਲ ਲਈ ਨੇ, 2 ਵੂਮਨ ਲਈ ਨੇ। ਐਵੇਂ ਤੁਸੀਂ ਕੈਟਾਗਰੀ ਦੀ ਵੰਡ ਦੇਖ ਸਕਦੇ ਹੋ ਕਿ ਜੇ ਮੈਂ ਕੱਲੀ ਕੱਲੀ ਮੈਂਸ਼ਨ ਕਰਨ ਲੱਗ ਪਿਆ ਤਾਂ ਵੀਡੀਓ ਬਹੁਤ ਲੰਬੀ ਬਣ ਜਾਏਗੀ। ਸੋ ਆਪਣਾ ਕੰਮ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਹੈ, ਜਿੰਨੀ ਛੋਟੀ ਤੇ ਸ਼ੋਰਟ ਵੀਡੀਓ 'ਚ ਨੋਰਮਲ 'ਚ ਹੋ ਜੇ ਤਾਂ ਓਨਾ ਵਧੀਆ। ਵਿੱਤ ਵਿਭਾਗ ਦੀ ਇੱਕੋ ਹੀ ਵੈਕੈਂਸੀ ਆ ਜਨਰਲ ਦੀ। ਹੁਣ ਜਿਹੜੇ ਖਜ਼ਾਨਾ ਅਫਸਰ ਨੇ, ਖਜ਼ਾਨਾ ਅਫਸਰ ਦੀਆਂ ਵੀ ਪੋਸਟਾਂ ਵੇਖ ਲਓ, ਜਨਰਲ ਦੀਆਂ 15 ਨੇ, SC MB 5, SC RO 3, BC 3, exsrviceman 3, exsrviceman SC MB 0, ਠੀਕ ਆ। ਇਹਦੇ ਵਿੱਚ ਜਿਹੜੀਆਂ ਜਿਵੇਂ 15 ਜਨਰਲ ਦੀਆਂ ਨੇ, 5 ਤੇ ਵੂਮਨਸ ਲਈ ਹੀ ਰਾਖਵੀਆਂ ਨੇ।
ਸੋ ਤੁਸੀਂ ਇਹ ਵੀ ਚਾਰਟ ਪੂਰਾ ਪ੍ਰੋਪਰ ਦੇਖ ਸਕਦੇ ਹੋ ਲਾਸਟ ਤੱਕ। ਅੱਗੇ ਹੈਗੀ ਸਬ ਡਿਵੀਜ਼ਨ ਅਫਸਰ ਸਿਵਲ, ਇਹਦੇ ਵਿੱਚ ਜਨਰਲ ਦੀ ਇੱਕ ਆ ਤੇ ਇੱਕ ਹੀ ਐਸਸੀ ਐਮਬੀ ਦੀ, ਟੋਟਲ ਦੋ ਪੋਸਟਾਂ ਹੋ ਗਈਆਂ। ਜਿਹੜਾ ਸੈਕਸ਼ਨ ਅਫਸਰ ਸਿਵਲ ਹੈਗਾ, ਉਹਦੇ ਵਿੱਚ ਵੀ ਟੋਟਲ ਚਾਰ ਪੋਸਟਾਂ ਨੇ, ਉਹ 'ਚੋਂ ਇੱਕ ਵੂਮਨ ਦੀ ਆ, ਐਸਸੀ ਐਮਬੀ ਦੋ ਹੈ, ਬੀਸੀ ਇੱਕ ਆ ਤੇ ਐਕਸ ਸਰਵਿਸਮੈਨ ਜਨਰਲ ਇੱਕ ਹੈਗੀ ਆ। ਐਵੇਂ ਆਪਣੇ ਸੈਕਸ਼ਨ ਅਫਸਰ ਬਿਜਲੀ ਦੀਆਂ ਤਿੰਨ ਪੋਸਟਾਂ ਨੇ, ਇੱਕ ਜਨਰਲ ਦੀ, ਸੋਰੀ, ਦੋ ਜਨਰਲ, ਇੱਕ ਐਸਸੀ ਐਮਬੀ ਪੋਸਟ ਹੈਗੀ ਆ। ਠੀਕ ਹੈ ਜੀ, ਇਹ ਤਾਂ ਹੋ ਗਈਆਂ ਤੁਹਾਡੀਆਂ ਪੋਸਟਾਂ। ਬਾਕੀ ਕੈਟਾਗਰੀ ਵਾਈਜ਼ ਤੁਸੀਂ ਆਪਣਾ ਕੋਡ ਦੇਖ ਲਓ। ਜਦੋਂ ਫਾਰਮ ਫਿਲ ਕਰਨਾ, ਆਪਣੀ ਕੈਟਾਗਰੀ ਦਾ ਕੋਡ ਹੀ ਫਿਲ ਕਰਨਾ ਆ, ਗਲਤ ਨਹੀਂ ਫਿਲ ਕਰਨਾ, ਕਿਉਂਕਿ ਤੁਹਾਨੂੰ ਅੱਗੇ ਜਾ ਕੇ ਕਿਤੇ ਵੀ ਕੈਟਾਗਰੀ ਚੇਂਜ ਕਰਨ ਦਾ ਮੌਕਾ ਨਹੀਂ ਮਿਲੇਗਾ। ਤੇ ਕੱਲ੍ਹ ਨੂੰ ਤੁਸੀਂ ਪੇਪਰ ਪਾਸ ਕਰ ਲਓ, ਮੈਰਿਟ 'ਚ ਜੋ ਟੌਪ ਕਰ ਲਓ, ਕੁਛ ਵੀ ਹੋ ਜੇ, ਜਦੋਂ ਤੁਸੀਂ ਆਪਣੇ ਪ੍ਰੂਫ ਨਹੀਂ ਨਾ ਸਹੀ ਸਾਬਤ ਕਰ ਪਾਏ, ਕੈਟਾਗਰੀ ਤੁਸੀਂ ਮੰਨ ਲਓ ਬੀਸੀ ਦੇ ਲਾ ਐਸਸੀ ਦਿੱਤੀ, ਉੱਥੇ ਜਾ ਕੇ ਬੀਸੀ ਸਰਟੀਫਿਕੇਟ ਚੱਕੀ ਫਿਰੋਗੇ, ਉਹਨੇ ਕਹਿਣਾ, "ਕਾਕਾ, ਤੂੰ ਤੇ ਐਸਸੀ ਭਰਾਈ, ਚਲੋ ਕਰ।" ਠੀਕ ਆ, ਉੱਥੇ ਕੋਈ ਲਿਹਾਜ਼ ਨਹੀਂ ਆ ਜਾਣਾ, ਤੁਹਾਡੀ ਕੋਈ ਸੁਣਵਾਈ ਨਹੀਂ ਹੋਗੀ। ਸੋ ਉੱਥੇ ਦੁਖੀ ਹੋਣ ਤੋਂ ਬੈਟਰ ਆ ਹੁਣ ਹੀ ਬੜੇ ਧਿਆਨ ਨਾਲ ਇਹ ਚੀਜ਼ਾਂ ਨੂੰ ਭਰਿਆ ਕਰੋ। ਠੀਕ ਆ ਜੀ, ਅੱਗੇ ਦੇਖੋ ਹੁਣ ਵਿੱਦਿਅਕ ਯੋਗਤਾ ਕੀ ਹੈਗੀ ਆ ਤੁਹਾਡੀ ਸੀਨੀਅਰ ਸਹਾਇਕ ਲਈ। ਇੱਕ ਤਾਂ ਕਹਿੰਦੇ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਦੂਜਾ ਕਹਿੰਦੇ competitive test specified by appointing qualify ਕਰਨਾ ਚਾਹੀਦਾ, ਜਿਹੜਾ ਕੰਪੀਟੀਟਿਵ ਟੈਸਟ ਹੈਗਾ ਜਿਹੜਾ, ਉਹ ਅਪਾਇੰਟਮੈਂਟ ਦੇ ਲਈ ਜ਼ਰੂਰੀ ਹੈਗਾ ਆ। ਤੀਜਾ, ਪ੍ਰੋਸੈਸ ਐਟ ਲਈ 120 ਘੰਟੇ ਦਾ ਤੁਹਾਡੇ ਕੋਲ ਜਿਹੜਾ ਕੰਪਿਊਟਰ ਕੋਰਸ ਹੋਣਾ ਜ਼ਰੂਰੀ ਹੈਗਾ ਆ, ਜਾਂ ਤੁਹਾਡੇ ਕੋਲ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਕੋਰਸ ਹੋਣਾ ਚਾਹੀਦਾ ਓ ਲੈਵਲ ਦਾ। ਠੀਕ ਆ, ਇਹ ਤੁਹਾਡਾ ਹੋ ਗਿਆ ਆਪਣੀ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ। ਐਵੇਂ ਜੂਨੀਅਰ ਆਡੀਟਰ ਆ, ਇਹਦੇ ਲਈ ਬੀਕਾਮ ਔਰ ਫਸਟ ਡਿਵੀਜ਼ਨ ਨਾਲ, ਐਮਕਾਮ ਸੈਕੰਡ ਡਿਵੀਜ਼ਨ ਨਾਲ। ਠੀਕ ਆ ਜੀ, ਜਿਹੜੀ ਤੁਹਾਡੀ ਜੂਨੀਅਰ ਆਡੀਟਰ ਆ, ਇਹਦੇ ਵਿੱਚ BCom first division, MCom second the same as per rule 179, should have a speed of 30 words। 30 minute ਦੀ ਤੁਹਾਡੀ ਟਾਈਪਿੰਗ ਸਪੀਡ ਕਰਨ ਦੀ ਸਪੀਡ ਹੋਣੀ ਚਾਹੀਦੀ ਆ, ਫੇਰ ਗੱਲ ਬਣੇਗੀ। ਜ਼ਿਲ੍ਹਾ ਖਜ਼ਾਨਚੀ ਭਾਈ ਨਾਰਮਲ ਸਿਰਫ ਗ੍ਰੈਜੂਏਸ਼ਨ। ਖਜ਼ਾਨਾ ਅਫਸਰ ਤੁਹਾਡੀ ਸਿਰਫ ਗ੍ਰੈਜੂਏਸ਼ਨ ਤੇ ਕਮਰਸ ਵਾਲਿਆਂ ਨੂੰ ਜਿਹੜੀ ਪ੍ਰੈਫਰੈਂਸ ਦਿੱਤੀ ਜਾਏਗੀ, ਪਹਿਲ ਕਮਰਸ ਵਾਲਿਆਂ ਨੂੰ ਦਿੱਤੀ ਜਾਏਗੀ। ਸਬ ਡਿਵੀਜ਼ਨਲ ਅਫਸਰ ਸਿਵਲ ਇੰਜੀਨੀਅਰਿੰਗ ਹੋਣਾ ਚਾਹੀਦਾ, ਘੱਟੋ ਘੱਟ ਫਸਟ ਜਾਂ ਸੈਕੰਡ ਕਲਾਸ ਹੋਣਾ ਚਾਹੀਦਾ ਕਿਸੇ ਰੈਕਗਨਾਈਜ਼ਡ ਯੂਨੀਵਰਸਿਟੀ ਚੋਂ, ਪਹਿਲੇ ਜਾਂ ਦੂਜੇ ਦਰਜੇ ਤੇ ਉਹਨਾਂ ਨੇ ਸਿਵਲ ਇੰਜੀਨੀਅਰਿੰਗ ਪਾਸ ਕੀਤੀ ਹੋਣੀ ਚਾਹੀਦੀ ਆ ਤੇ 5 ਸਾਲ ਦਾ ਐਸਡੀਓ ਦਾ ਐਕਸਪੀਰੀਅੰਸ ਵੀ ਹੋਣਾ ਲਾਜ਼ਮੀ ਆ। ਐਵੇਂ ਹੀ ਸਿਵਲ ਵਾਲਾ ਹੈਗਾ ਸੈਕਸ਼ਨ ਅਫਸਰ, ਸੇਮ ਕੁਆਲੀਫਿਕੇਸ਼ਨ, ਸੇਮ ਸਭ ਕੁਝ ਹੈਗਾ। ਬਿਜਲੀ ਵਾਲੇ ਲਈ ਭਾਈ ਡਿਪਲੋਮਾ ਹੋ ਗਿਆ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਜਾਂ ਹਾਇਰ ਇਸ ਤੋਂ ਜ਼ਿਆਦਾ ਤੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਹੋਣਾ ਚਾਹੀਦਾ ਆ। ਠੀਕ ਹੈ ਜੀ, ਸੈਲਰੀ ਬਹੁਤ ਵਧੀਆ ਸਭ ਦੀ। ਸੀਨੀਅਰ ਸਹਾਇਕ ਦੀ 35,400 ਆ, ਜੂਨੀਅਰ ਆਡੀਟਰ ਦੀ 35,400, ਜੂਨੀਅਰ ਆਡੀਟਰ ਖਜ਼ਾਨਾ ਦਾ ਲੇਖਾ 35,400, ਜ਼ਿਲ੍ਹਾ ਖਜ਼ਾਨਚੀ 35,400 ਆ। ਸਬ ਡਿਵੀਜ਼ਨ ਅਫਸਰ ਆ ਜਿਹੜੇ ਸਿਵਲ ਵਾਲੇ, ਇਹਨਾਂ ਦੀ ਮਹਾਰਾਜ ਦੀ 47,600 ਸੈਲਰੀ ਹੈਗੀ ਆ। ਠੀਕ, ਉਮਰ ਸੀਮਾ ਤੁਹਾਨੂੰ ਪਤਾ ਹੈ 18 ਤੋਂ 37 ਸਾਲ ਆ। ਬਾਕੀ ਤੁਹਾਨੂੰ ਪਤਾ 3 ਸਾਲ ਐਸਬੀਸੀ ਤੇ 5 ਸਾਲ ਐਸਸੀ ਨੂੰ ਮਿਲਦੀ ਰਿਲੈਕਸੇਸ਼ਨ। ਠੀਕ ਹੈ ਜੀ, ਜਿਹੜੇ ਸੈਂਟਰ ਕਰਮਚਾਰੀ ਉਹਨਾਂ ਨੂੰ 45 ਸਾਲ ਤੱਕ ਦਿੱਤੀ ਜਾਂਦੀ ਆ। ਠੀਕ ਆ, ਬਸ ਇਹੀ ਜਿਹੜੀ ਇਹਦੀ ਬੇਸਿਕ ਜਿਹੀ ਜਾਣਕਾਰੀ ਆ। ਸਭ ਤੋਂ ਇੰਪੋਰਟੈਂਟ ਗੱਲ ਆ ਜੀ ਫੀਸ। ਫੀਸ ਦਾ ਬੜਾ ਚੱਕਰ ਪੈਂਦਾ, ਬੱਚੇ ਪੁੱਛਦੇ ਆ ਬਾਅਦ ਚੋਂ। ਫੀਸ ਦੇਖ ਲਓ ਜੀ, ਫੀਸ ਹੈਗੀ ਆ ਜਨਰਲ, ਆਮ ਵਰਗ, ਸੁਤੰਤਰਤਾ ਸੰਗਰਾਮੀ ਖਿਡਾਰੀ 1000, ਐਸਸੀ, ਬੀਸੀ ਤੇ ਆਰਥਿਕ ਤੌਰ ਤੇ ਵਰਗ ਜਿਹੜਾ ਹੈਗਾ ਆ ਈਡਬਲਯੂਐਸ, ਉਹਦੀ 250।
ਐਕਸ ਸਰਵਿਸਮੈਨ, ਫੌਜੀ ਤੇ ਉਹਦੇ ਡਿਪੈਂਡੈਂਟ 200 ਤੇ ਫਿਜ਼ੀਕਲ ਹੈਂਡੀਕੈਪਡ 500। ਇਹ ਤੁਹਾਡਾ ਹੋ ਗਿਆ ਫੀਸ। ਚੋਣ ਵਿਧੀ ਮਲਟੀਪਲ ਚੋਇਸ ਕੁਐਸਚਨ, ਉਸ ਤੋਂ ਬਾਅਦ ਕਲੀਅਰ ਕਰੋਗੇ ਤੇ ਟਾਈਪਿੰਗ ਟੈਸਟ, ਫਿਰ ਬਣੇਗੀ ਤੁਹਾਡੀ ਮੈਰਿਟ ਲਿਸਟ ਤੇ ਫਿਰ ਹੋਏਗੀ ਤੁਹਾਡੀ ਸਿਲੈਕਸ਼ਨ। ਠੀਕ ਹੈ ਜੀ। ਅਪਲਾਈ ਕਰਨ ਦੀ ਵਿਧੀ ਕੀ ਆ? ਭਾਈ ਥੱਕ ਗਏ ਆ ਅਪਲਾਈ ਕਰ ਕਰਕੇ ਇੰਨੀਆਂ ਵੈਬਸਾਈਟ ਤੇ ਜਾਓ, ਲਿੰਕ ਮਿਲੇਗਾ, ਲਿੰਕ ਅਪਲਾਈ ਕਰੋ, ਜੋ ਤੁਹਾਨੂੰ ਡਾਕੂਮੈਂਟ ਮੰਗਦੇ ਨੇ ਅਪਲੋਡ ਕਰੋ, ਜਾਣਕਾਰੀ ਦਿਓ ਤੇ ਸੇਵ ਐਂਡ ਨੈਕਸਟ। ਠੀਕ ਹੈ ਜੀ। ਅਪਲਾਈ ਇਸ ਤਰ੍ਹਾਂ ਜਿਹੜਾ ਤੁਹਾਡਾ ਫਾਰਮ ਇਹ ਹੋ ਜਾਏਗਾ। ਰਾਜੇ, ਇਹੀ ਖਾਸ ਜਾਣਕਾਰੀ ਲੱਗ ਰਹੀ ਸੀ ਕਿਉਂਕਿ ਫੀਸ ਡਿਸਕਸ ਕਰ ਲਈ ਤੁਹਾਡੇ ਨਾਲ, ਪੋਸਟਾਂ ਦੀ ਕੈਟਾਗਰੀ ਵਾਈਜ਼ ਵੰਡ ਕਿਵੇਂ ਡਿਸਕਸ ਕਰ ਲਈ ਆ, ਠੀਕ ਹੈ ਜੀ। ਸਿਲੈਕਸ਼ਨ ਕਿਵੇਂ ਹੋਣੀ ਆ, ਉਹ ਵੀ ਜਿਹੜੀ ਤੁਹਾਡੇ ਨਾਲ ਆਪਾਂ ਡਿਸਕਸ ਕਰ ਲਈ ਹੈਗੀ ਆ, ਠੀਕ ਆ। ਹੋਰ ਕੋਈ ਇਹੋ ਜਿਹੀ ਜਾਣਕਾਰੀ ਹੈ ਨਹੀਂ। ਬਾਕੀ ਫਿਰ ਵੀ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਡਾਊਟ, ਕੋਈ ਕੁਐਸਚਨ ਹੋਵੇ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ, ਮੈਂ ਰਿਪਲਾਈ ਦੇਣ ਦੀ, ਤੁਹਾਡੀ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਕੋਈ ਸੁਝਾਅ, ਕੋਈ ਰਾਏ ਦੇਣਾ ਚਾਹੇ ਤੁਸੀਂ ਉਹ ਵੀ ਦੇ ਸਕਦੇ ਹੋ। ਬਾਕੀ ਰਾਜੇ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅੱਛੀ ਲੱਗੀ ਤਾਂ ਲਾਈਕ ਕਰ ਦਿਓ, ਨਹੀਂ ਅੱਛੀ ਲੱਗੀ ਡਿਸਲਾਈਕ ਵੀ ਕਰ ਸਕਦੇ ਹੋ। ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ। ਤੁਸੀਂ ਕਾਫੀ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋ, ਬੇਅੰਤ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿੱਥੇ ਤੁਹਾਡੇ ਦੋਸਤ ਤੁਸੀਂ ਜੁੜੇ ਹੋਏ ਹੋ, ਤਾਂ ਇੱਕ ਦੂਜੇ ਤੱਕ ਸ਼ੇਅਰ ਕਰ ਦਿਓ, ਸਭ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਜੋ ਵੀ ਐਲੀਜੀਬਲ ਨੇ ਉਹ ਆਪਣਾ ਫਾਰਮ ਫਿਲ ਕਰ ਸਕਣ, ਕਿਉਂਕਿ ਹੁਣ 2 ਸਾਲ ਬਾਅਦ ਦੁਬਾਰਾ ਐਡਵਰਟਾਈਜ਼ਮੈਂਟ ਓਪਨ ਹੋਈ ਆ, ਰੀ ਓਪਨ ਹੋਈ ਆ, ਤਾਂ ਕਈ ਰਹਿ ਗਏ ਹੋਣਗੇ ਜਿਨ੍ਹਾਂ ਨੇ ਫਿਲ ਕਰਨਾ ਸੀਗਾ। ਕਈ ਵਿਚਾਰੇ ਐਵੇਂ ਦੇ ਹੋਣਗੇ ਜੋ ਲੱਗ ਵੀ ਚੁੱਕੇ ਹੋਣਗੇ, ਕਈ ਬਾਹਰ ਵੀ ਚਲੇ ਗਏ ਹੋਣਗੇ, ਕਿਉਂਕਿ 2 ਸਾਲ ਦਾ ਜਿਹੜਾ ਟਾਈਮ ਗੈਪ ਬਹੁਤ ਜ਼ਿਆਦਾ ਹੋ ਜਾਂਦਾ, ਠੀਕ ਆ। ਸੋ ਜੇਕਰ ਤੁਸੀਂ ਪੰਜਾਬ 'ਚ ਰਹਿ ਕੇ ਤਿਆਰੀ ਕਰਕੇ ਨੌਕਰੀ ਲੈਣਾ ਚਾਹੁੰਦੇ ਤਾਂ ਵਧੀਆ ਮੌਕਾ, ਤੁਸੀਂ ਭਰੋ, ਆਪਣੀ ਨਾਲ ਨਾਲ ਤਿਆਰੀ ਕਰਦੇ ਰਹੋ, ਠੀਕ ਹੈ ਜੀ। ਕੋਈ ਕਮੈਂਟ, ਕੋਈ ਸਵਾਲ ਹੋਵੇ ਤੁਸੀਂ ਮੈਨੂੰ ਬੇਝਿਜਕ ਪੁੱਛ ਸਕਦੇ ਹੋ। ਬਾਕੀ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਐਵੇਂ ਦੀ ਨਵੀਂ ਤੋਂ ਨਵੀਂ ਟਾਈਮ ਸਿਰ ਅਪਡੇਟ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.